ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ gurpreet sidhu boutique, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆਂਗੇ ਇਹ ਵਾਲਾ, ਠੀਕ ਹੈ ਜੀ। ਇਹ ਟਿਸ਼ੂ ਸ਼ਿਮਰ ਦੇ ਵਿੱਚ ਸਟੱਫ ਹੋਊਗਾ ਤੇ ਬਿਲਕੁਲ ਹੀ ਲਾਈਟ weight stuff ਹੁੰਦਾ ਜਿਹੜਾ ਇਹ ਵਾਲਾ ਹੈਗਾ, ਠੀਕ ਹੈ। ਇਹ ਵਾਲੀ ਸ਼ਰਟ ਹੈਗੀ ਤੇ ਟਿਸ਼ੂ ਸ਼ਿਮਰ ਦੇ ਵਿੱਚ ਬਾਂਦਨੀ ਦੇ ਵਿੱਚ ਇਹ ਪ੍ਰਿੰਟ ਆਏ ਨੇ ਤੇ ਇਹਦੇ ਵਿੱਚ ਕਲਰ ਹੈਗੇ ਆ। ਤੁਸੀਂ ਇਸ ਤਰ੍ਹਾਂ ਦੇ ਸੂਟ ਸਾਤੋਂ ਲੈ ਸਕਦੇ ਹੋਗੇ, ਠੀਕ ਹੈ ਜੀ। ਵਿਦਆਊਟ ਵਰਕ ਵੀ ਤੁਸੀਂ ਸੂਟ ਮੰਗਵਾ ਸਕਦੇ ਹੋ, ਵਰਕ ਕਰਵਾਉਣਾ ਹੋਵੇ ਤੇ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਇਸ ਤਰ੍ਹਾਂ ਦੇ ਉੱਪਰ ਇਹਦੇ ਉੱਪਰ ਵਰਕ ਕਰਵਾ ਕੇ ਤੁਸੀਂ ਇਹਨੂੰ ਪਾਰਟੀ ਵੇਅਰ ਸੂਟ ਹੈ ਜਿਹੜਾ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਸ਼ਰਟ, 2.5 ਮੀਟਰ ਸ਼ਰਟ ਮਿਲੂਗੀ ਤੇ ਇਹ ਵਾਲਾ ਹੈਗਾ ਬਾਟਮ, ਠੀਕ ਹੈ ਜੀ। ਤੇ ਬਾਟਮ ਦਾ ਵੀ ਤੁਹਾਨੂੰ 2.5 ਮੀਟਰ ਦੇ ਵਿੱਚ ਮਿਲੂ। ਇਹ ਵੀ ਆਪਣੀ ਟਿਸ਼ੂ ਸ਼ਿਮਰ ਦੀ ਬਾਟਮ ਹੈਗੀ, ਠੀਕ ਹੈ ਜੀ। ਸੇਮ ਫੈਬਰਿਕ ਦੀ ਹੀ ਆਪਾਂ ਬਾਟਮ ਰੱਖੀ ਹੋਈ ਹੈਗੀ ਤੇ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਕਈ ਕਲਰ ਹੈਗੇ ਆਗੇ, ਤੁਸੀਂ ਸਾਤੋਂ ਫੋਟੋ ਵਗੈਰਾ ਲੈ ਸਕਦੇ ਹੋਗੇ, ਠੀਕ ਹੈ ਜੀ। ਆਪਾਂ ਤੁਹਾਨੂੰ ਸਾਰਿਆਂ ਦੇ ਸਿੰਗਲ ਸਿੰਗਲ ਕਲਰ ਹੀ ਦਿਖਾਵਾਂਗੇ। ਤੇ ਲੋ ਜੀ, ਤੇ ਅਗਲਾ ਸੂਟ ਹੈਗਾ ਇਹ ਵਾਲੇ ਹੈਗੇ ਜੀ ਕਟਰਾਈ ਦੇ ਵਿੱਚ, ਟਿਸਟਾ ਦੀ, ਪਿਓਰ ਟਿਸਟਾ ਦੇ ਵਿੱਚ ਹੈਗੇ ਆ ਤੇ ਇਹਦੇ ਵਿੱਚ ਪ੍ਰਿੰਟ ਇਹ ਇਸ ਤਰ੍ਹਾਂ ਹੋਊਗਾ ਤੇ ਆਪਾਂ ਨੇ ਤੈਅ ਸ਼ਾਇਦ ਇਹਦੀ ਉਲਟ ਲਗਾਈ ਹੋਈ ਆ। ਲੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ, ਠੀਕ ਹੈ ਜੀ। ਇਹਨਾਂ ਦੇ ਵਿੱਚ ਲਾਈਟ ਕਲਰ ਵੀ ਆਉਂਦੇ ਆ, ਜੇ ਤੁਸੀਂ ਲਾਈਟ ਕਲਰ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲਾਈਟ ਕਲਰ ਵੀ ਲੈ ਸਕਦੇ ਹੋ। ਇਹ ਆਪਾਂ ਡਾਰਕ ਸ਼ੇਡ ਨੇ ਆਪਣੇ ਕੋਲੇ ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਲੋ ਜੀ, ਲਕਸ਼ਮੀ ਬ੍ਰਾਂਡ ਦਾ ਇਹ ਸਟੱਫ ਹੋਊਗਾ, ਲਕਸ਼ਮੀ ਹੋਇਆ, ਟਿਸਟਾ ਹੋਇਆ, ਇਹ ਵਾਲਾ ਬ੍ਰਾਂਡ ਹੁੰਦਾ ਜਿਹੜਾ ਬਹੁਤ ਵਧੀਆ ਕੁਆਲਿਟੀ ਦਾ ਹੁੰਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਹੋਊਗਾ ਤੇ ਇਹਦੇ ਨਾਲ ਹੀ ਸੇਮ ਬਾਟਮ ਲੱਗੀ ਹੋਈ ਆ, ਸੇਮ ਫੈਬਰਿਕ ਦੀ, ਕੋਟਰਾਈ ਦੀ, ਠੀਕ ਹੈ ਜੀ। ਤੇ ਮੈਚਿੰਗ ਦੇ ਵਿੱਚ ਸੂਟ ਹੋਊਗਾ। ਇਹਦਾ ਪ੍ਰਾਈਸ ਤੁਹਾਨੂੰ ਮੈਚਿੰਗ ਦੇ ਵਿੱਚ ਹੀ ਆਪਾਂ ਦੱਸਾਂਗੇ, ਮੈਚਿੰਗ ਹੀ ਤੁਹਾਨੂੰ ਮਿਲਣਗੇ, ਠੀਕ ਹੈ। ਵਿਦਆਊਟ ਦੁਪੱਟਾ ਹੋਣਗੇ, ਦੁਪੱਟੇ ਨਾਲ ਲੈਣਾ ਚਾਹੁੰਦੇ ਹੋਗੇ ਉਹ ਤੁਸੀਂ ਦੱਸ ਸਕਦੇ ਹੋ, ਉਸ ਤਰ੍ਹਾਂ ਦਾ ਹੀ ਤੁਹਾਨੂੰ ਆਪਾਂ ਦੁਪੱਟਾ ਜਿਹੜਾ ਨਾਲ ਡਾਈ ਕਰਵਾ ਦਾਂਗੇ, ਠੀਕ ਹੈ ਜੀ। ਤੇ ਇਹ ਸੂਟ ਆਪਣੇ ਸਟਿਚਿੰਗ ਵੀ ਹੋਣੇ ਹੈਗੇ। ਪਹਿਲਾ ਕਲਰ ਇਹਦੇ ਵਿੱਚ ਇਹ ਆ ਗਿਆ ਤੇ ਦੂਸਰਾ ਇਹਦੇ ਵਿੱਚ ਇਹ ਆ ਗਿਆ। ਪ੍ਰਿੰਟ ਦੋਨਾਂ ਦੇ ਅਲੱਗ-ਅਲੱਗ ਨੇ। ਤੇ ਲੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ ਇਸ ਤਰ੍ਹਾਂ ਦਾ ਪ੍ਰਿੰਟ ਹੋ ਗਿਆ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇਗੇ। ਲਾਈਟ ਕਲਰ ਦੇ ਵਿੱਚ ਲੈਣਾ ਚਾਹੁੰਦੇ ਹੋ, ਲਾਈਟ ਲੈ ਸਕਦੇ ਹੋ, ਬਾਕੀ ਤੁਹਾਡੀ ਇੱਛਾ ਹੈਗੀ ਤੁਸੀਂ ਕਿਸ ਤਰ੍ਹਾਂ ਦਾ ਕਲਰ ਦੇ ਵਿੱਚ ਜਾਣਾ ਚਾਹੁੰਦੇ ਹੋ। ਇਹ ਵੀ ਸੇਮ ਬ੍ਰਾਂਡ ਦਾ ਹੀ ਸਟੱਫ ਹੋਊਗਾ, ਠੀਕ ਹੈ। ਤੇ 2.5 ਮੀਟਰ ਸ਼ਰਟ ਹੋ ਗਈ ਤੇ ਨਾਲ ਹੀ ਸੇਮ ਆਪਾਂ ਬਾਟਮ ਰੱਖੀ ਹੋਈ ਹੈ। ਮੈਚਿੰਗ ਦੇ ਵਿੱਚ ਸੂਟ ਹੋਣਗੇ। 2.5 ਮੀਟਰ ਹੀ ਤੁਹਾਨੂੰ ਬਾਟਮ ਦਾ ਸਟੱਫ ਮਿਲੂ, ਬਾਕੀ ਆਪਾਂ ਚੈੱਕ ਵੀ ਕਰ ਲਾਂਗੇ, ਠੀਕ ਹੈ ਜੀ। ਵੈਸੇ 2.5 ਮੀਟਰ ਦੀ ਹੀ ਕੱਟ ਆਉਂਦੀ ਹੈਗੀ, ਠੀਕ ਹੈ। ਤੇ ਇਹ ਦੂਸਰਾ ਸੂਟ ਹੋ ਗਿਆ। ਬਹੁਤ ਸੋਹਣੇ ਸੂਟ ਨੇਗੇ ਤੇ ਬ੍ਰਾਂਡ ਦਾ ਸਟੱਫ ਲੈ ਕੇ ਆਏ ਆਪਾਂ। ਜੋ ਵੀ ਪ੍ਰਿੰਟਡ ਸਟੱਫ ਹੈ ਤੁਹਾਨੂੰ ਦਿਖਾਉਂਦੇ ਉਹ ਆਪਾਂ ਵਧੀਆ ਕੁਆਲਿਟੀ ਦਾ ਹੀ ਰੱਖਦੇ ਆਂਗੇ, ਠੀਕ ਹੈ। ਦੂਸਰਾ ਕਲਰ ਇਹ ਹੋ ਗਿਆ। ਇਹਦੇ ਵਿੱਚ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਤੇ ਅਗਲਾ ਸੂਟ ਦਿਖਾਉਂਦੇ ਆਪਾਂ ਤੁਹਾਨੂੰ। ਇਹਦੀ ਰੇਂਜ ਹੈ ਜਿਹੜੀ ਵੱਧ ਹੋਊਗੀ, ਕਿਉਂਕਿ ਜਿਸ ਤਰ੍ਹਾਂ ਦਾ ਜੇ ਆਪਾਂ ਵਧੀਆ ਚੀਜ਼ ਲੈਣੀ ਹੈ, ਠੀਕ ਹੈ ਜੀ, ਉਹਦੀ ਕਾਸਟ ਉਸ ਹਿਸਾਬ ਨਾਲ ਵੱਧ ਹੋ ਜਾਂਦੀ ਹੈ। ਲਓ ਜੀ, ਇਹ ਪਿਓਰ ਦੇ ਵਿੱਚ ਹੈਗਾ, ਪਿਓਰ ਕਰੇਪ ਦਾ ਸੂਟ ਹੈ ਇਹ, ਠੀਕ ਹੈ ਜੀ। ਪਿਓਰ ਕਰੇਪ ਦੀ ਸ਼ਰਟ ਹੋਊਗੀ ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਬਣਿਆ ਹੋਇਆ। ਦੇਖੋ, ਜਿਹੜੀ ਪਿਓਰ ਦੀ ਚੀਜ਼ ਹੁੰਦੀ ਹੈਗੀ ਉਹ ਬਹੁਤ ਹੀ ਸੋਹਣੀ ਹੁੰਦੀ ਆ, ਠੀਕ ਹੈ ਜੀ, ਬਿਲਕੁਲ ਹਲਕੀ ਹੁੰਦੀ ਆ। ਤੇ ਇਸ ਤਰ੍ਹਾਂ ਹੀ ਸ਼ਰਟ ਦਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋ। ਕਲਰ ਹੈਗੇ ਆ ਲਾਈਟ ਸਰਦਾਰੀ ਜੇ ਕਲਰ ਨੇ, ਠੀਕ ਹੈ ਜੀ। ਕੋਈ ਵੀ ਏਜ ਦੀਆਂ ਮੇਰੀਆਂ ਭੈਣਾਂ ਇਹਨਾਂ ਨੂੰ ਸੂਟ ਜਿਹੜੇ ਸਿਲਾਈ ਕਰਵਾ ਸਕਦੀਆਂ ਨੇਗੀਆਂ, ਠੀਕ ਹੈ ਜੀ। ਤੇ ਕਿਉਂਕਿ ਅੱਜ ਕੱਲ ਕੋਈ ਨਾ ਤਾਂ ਜ਼ਿਆਦਾ ਡਾਰਕ ਪਸੰਦ ਕਰਦਾ ਨਾ ਲਾਈਟ, ਠੀਕ ਹੈ। ਜਿਹੜੇ ਇਹ ਵਾਲੇ ਸਟੱਫ ਹੈ, ਇਹ ਲਾਈਟ ਕਲਰ ਦੇ ਵਿੱਚ ਹੀ ਆਇਆ ਹੈਗਾ। ਇਹ ਆਪਾਂ ਸੈਂਪਲ ਵਜੋਂ ਇੱਕ ਸੂਟ ਆਪਣੇ ਕੋਲੇ ਆਇਆ, ਜੇ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੀ ਹੈ, ਕਿਉਂਕਿ ਸਿੰਗਲ ਸਿੰਗਲ ਸੂਟ ਹੀ ਆਉਂਦੇ ਆ ਹਰ ਇੱਕ ਦੇ ਵਿੱਚ। ਤੇ ਇਹ ਵੀ ਆਪਣਾ ਟਿਸਟਾ ਬ੍ਰਾਂਡ ਦੇ ਵਿੱਚ ਹੈ, ਠੀਕ ਹੈ ਜੀ। ਪਿਓਰ ਕਰੇਪ ਦਾ ਸਟੱਫ ਹੋਊਗਾ ਤੇ ਇਹਦੇ ਨਾਲ ਬਾਟਮ ਹੈ ਜਿਹੜੀ ਇਸ ਤਰ੍ਹਾਂ ਦੀ ਲੱਗੀ ਹੋਈ ਆ। ਦੇਖੋ, ਇਸ ਤਰ੍ਹਾਂ ਪਿਓਰ ਕਰੇਪ ਦੀ ਹੈ ਜਿਹੜੀ ਇਹਦੇ ਨਾਲ ਬਾਟਮ ਹੈ ਜਿਹੜੀ ਲੱਗੀ ਹੋਈ ਆ, ਠੀਕ ਹੈ ਜੀ। ਤੇ ਪਿਓਰ ਕਰੇਪ ਦੀ ਹੀ ਸ਼ਰਟ ਹੋਊਗੀ, ਪਿਓਰ ਕਰੇਪ ਦੀ ਬਾਟਮ ਹੋਊਗੀ ਤੇ ਨਾਲ ਪਿਓਰ ਚਨੂਨ ਦਾ ਜਿਹੜਾ ਦੁਪੱਟਾ ਉਹ ਲਾਇਆ ਹੋਇਆ। ਦੇਖੋ ਜੀ, ਦੁਪੱਟੇ ਦਾ ਪ੍ਰਿੰਟ ਦਿਖਾਉਂਦੇ ਆਂਗੇ, ਕਿਉਂਕਿ ਜਦੋਂ ਦੁਪੱਟੇ ਸੋਹਣੇ ਹੁੰਦੇ ਆ ਨਾ, ਸੂਟ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ ਲੱਗਦਾ ਹੈਗਾ। ਤੇ ਇਸ ਤਰ੍ਹਾਂ ਇਹਦੇ ਵਿੱਚ ਫਲਾਵਰ ਹੋਊਗਾ, ਇਹ ਆਪਣੇ ਨੀਚੇ ਕਾਰਨਰ ਤੇ ਆਜੂ ਪੱਲੇ ਕੋਲੇ, ਤੇ ਇਸ ਤਰ੍ਹਾਂ ਦਾ ਇਹ ਵਾਲਾ ਆਪਣੇ ਸੈਂਟਰ ਦੇ ਵਿੱਚ ਆ ਜਾਣਾ, ਠੀਕ ਹੈ। ਤੇ ਫਿਰ ਇੱਧਰ ਹੋ ਗਿਆ ਇੱਕ ਸਾਈਡ। ਲੋ ਜੀ, ਪੂਰਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਬਹੁਤ ਹੀ ਸੋਹਣੇ ਘੈਂਟ ਜੇ ਸਰਦਾਰੀ ਜੀ ਲੁੱਕ ਦੇ ਸੂਟ ਨੇਗੇ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। 2550 ਸੂਟ ਦਾ ਪ੍ਰਾਈਸ ਹੋਊਗਾ ਜੀ, ਸ਼ਿਪਿੰਗ ਪ੍ਰਾਈਸ ਅਲੱਗ ਹੋਊਗਾ, ਕਿਉਂਕਿ ਜਿਹੜੀ ਚੀਜ਼ ਪਿਓਰ ਦੇ ਵਿੱਚ ਹੁੰਦੀ ਆ ਉਹਦਾ ਰੇਟ ਹੈ ਜਿਹੜਾ ਉਹ ਵੱਧ ਹੁੰਦਾ ਹੈਗਾ, ਠੀਕ ਹੈ ਜੀ। ਜਿੰਨਾ ਤੁਸੀਂ ਰੇਟ ਵੱਧ ਲਾਓਗੇ, ਉਨੀ ਹੀ ਚੀਜ਼ ਤੁਹਾਨੂੰ ਵਧੀਆ ਮਿਲੂਗੀ।
ਠੀਕ ਹੈ ਜੀ। ਜੇ ਤੁਸੀਂ ਘੱਟ ਰੇਟ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਿਨਾਂ ਦੁਪੱਟੇ ਤੋਂ ਮਿਲਣਗੇ। ਇਹਨਾਂ ਦੇ ਵਿੱਚ ਦੁਪੱਟਾ ਨਾਲ ਆ ਜਿਹੜਾ ਲੱਗਿਆ ਹੋਇਆ, ਆਪਾਂ ਨੂੰ ਐਕਸਟਰਾ ਰੈਡੀ ਕਰਵਾਉਣ ਦੀ ਲੋੜ ਨਹੀਂ ਹੈਗੀ, ਕੋਈ ਲੈਸ ਵਗੈਰਾ ਲਾਉਣ ਦੀ ਲੋੜ ਨਹੀਂ ਹੈਗੀ। ਸਿਰਫ ਤੁਸੀਂ ਇਸ ਤਰ੍ਹਾਂ ਪੱਲਿਆਂ ਦੇ ਉੱਪਰ ਪੀਕੋ ਵਗੈਰਾ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਇਹ ਆਪਣੇ ਕੋਲੇ ਸਿੰਗਲ ਸੂਟ ਆਇਆ ਹੈਗਾ ਤੇ ਜੇ ਆਪਾਂ ਨੂੰ ਰਿਸਪੌਂਸ ਵਧੀਆ ਮਿਲਿਆ ਤਾਂ ਆਪਾਂ ਇਹਦੇ ਹੋ ਸਕਦਾ ਹੋਰ ਵੀ ਸਟਾਕ ਆਪਾਂ ਮੰਗਵਾ ਲਈਏ। ਤੇ ਅਗਲਾ ਹੈਗਾ ਇਹ ਵਾਲਾ, ਆਪਾਂ ਨੇ ਦੁਬਾਰੇ ਰਿਪੀਟ ਕੀਤੇ ਹੈਗੇ। ਠੀਕ ਹੈ ਜੀ, ਇਹ ਸਟਾਕ। ਤੇ ਇਹ ਹੈਗਾ ਸੀ ਜੀ ਪਿਓਰ ਚੰਦੇਰੀ ਦੇ ਵਿੱਚ ਆਏ ਸੀ। ਠੀਕ ਹੈ, ਇਹ ਪਿਓਰ ਚੰਦੇਰੀ ਦਾ ਸਟੱਫ ਹੈ। ਇਹ ਵੀ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੁਸੀਂ ਇਹ ਵਾਲੇ ਸੂਟ ਹੈ ਜਿਹੜੇ ਤੁਸੀਂ ਦੋਨੇ ਸੀਜ਼ਨਾਂ ਦੇ ਵਿੱਚ ਵੀਅਰ ਕਰ ਸਕਦੇ ਹੋ। ਠੀਕ ਹੈ ਜੀ, 12 ਮਹੀਨੇ 30 ਦਿਨ ਇਹ ਵਾਲਾ ਸਟੱਫ ਹੈ ਜਿਹੜਾ ਤੁਸੀਂ ਵੀਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਹੈ, ਕੋਈ ਚੁਭਣ ਵਾਲਾ ਨਹੀਂ ਹੈਗਾ, ਕੋਈ ਹਾਰਡ ਨਹੀਂ ਹੈਗਾ ਤੇ ਇਹ ਵੀ ਬ੍ਰਾਂਡ ਦਾ ਹੈ। ਬਾਕੀ ਦੇਖੋ, ਜਿਹੜੀ ਬ੍ਰਾਂਡ ਦੀ ਚੀਜ਼ ਹੁੰਦੀ ਆ ਉਹ ਵਧੀਆ ਕੁਆਲਿਟੀ ਦੀ ਹੁੰਦੀ ਹੈਗੀ। ਠੀਕ ਹੈ ਜੀ, ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ ਵੀ ਬ੍ਰਾਂਡ ਵਾਲੀ ਚੀਜ਼ ਵਧੀਆ ਨਹੀਂ ਹੁੰਦੀ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ, ਇਹ ਵੀ ਲਾਈਟ ਕਲਰ ਦੇ ਵਿੱਚ ਹੈ, ਪਰ ਜਦੋਂ ਸਟਿਚ ਹੋ ਜਾਂਦੇ ਨੇ ਇਹ ਸੂਟ, ਵੀਅਰ ਕੀਤੇ ਇਹ ਬਹੁਤ ਸੋਹਣੇ ਲੱਗਦੇ ਆ। ਠੀਕ ਹੈ ਜੀ, ਸਾਰੇ ਹੀ ਯੂਨੀਕ ਜਿਹੇ ਪੀਸ ਨੇ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈਗੀ। ਬਾਕੀ ਵਰਕ ਵਗੈਰਾ ਕਰਵਾ ਕੇ ਤੁਸੀਂ ਇਹਨੂੰ ਹੋਰ ਵੀ ਯੂਨੀਕ ਬਣਾ ਸਕਦੇ ਹੋਗੇ। ਠੀਕ ਹੈ ਜੀ, ਬਾਕੀ ਤੁਹਾਡੀ ਇੱਛਾ ਹੈਗੀ, ਇਸ ਤਰ੍ਹਾਂ ਹੀ ਰੱਖਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ, ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਠੀਕ ਹੈ, ਇਹ ਵਾਲੀ ਬਾਟਮ ਹੈ, ਬਾਟਮ ਦਾ ਵੀ ਆਪਣਾ ਜਿਹੜਾ ਸਟੱਫ ਉਹ ਟਿਸਟਾ ਬ੍ਰਾਂਡ ਦਾ। ਤੇ ਇਹਦੇ ਨਾਲ ਦੁਪੱਟਾ ਦੇਖੋ, ਬਹੁਤ ਹੀ ਜ਼ਿਆਦਾ ਘੈਂਟ ਦੁਪੱਟਾ ਜਿਹੜਾ ਇਹਦੇ ਨਾਲ ਬਣਿਆ ਹੋਇਆ, ਲੱਗਿਆ ਹੋਇਆ। ਠੀਕ ਹੈ ਜੀ, ਦੇਖੋ ਦੁਪੱਟੇ ਦੀ ਲੁੱਕ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਇਸ ਤਰ੍ਹਾਂ ਸਾਰੇ ਦੁਪੱਟੇ ਦੇ ਪੱਲੇ ਦੇ ਉੱਪਰ ਇਸ ਤਰ੍ਹਾਂ ਪ੍ਰਿੰਟਿੰਗ ਕੀਤੀ ਹੋਈ ਆ ਤੇ ਇਸ ਤਰ੍ਹਾਂ ਸੈਂਟਰ ਦੇ ਵਿੱਚ ਇਹਦੇ ਵਿੱਚ ਛੋਟੇ ਛੋਟੇ ਫਲਾਵਰ ਨੇ ਪਾਏ ਹੋਏ ਨੇ, ਫਿਰ ਇਸ ਤਰ੍ਹਾਂ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਇਹਦੇ ਨਾਲ ਰੈਡੀ ਕੀਤਾ ਹੋਇਆ ਹੈਗਾ ਤੇ ਜਦੋਂ ਇਹ ਸੂਟ ਰੈਡੀ ਹੋ ਗਿਆ ਬਹੁਤ ਹੀ ਘੈਂਟ ਸੂਟ ਬਣਨਾ ਹੈਗਾ। ਠੀਕ ਹੈ ਜੀ, ਸਰਦਾਰੀ ਜਿਹੀ ਲੁੱਕ ਦੇ ਸੂਟ ਨੇ ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। 3250 ਇਹਦਾ ਪ੍ਰਾਈਸ ਹੋਊਗਾ ਤੇ ਵਿਦਆਊਟ ਸ਼ਿਪਿੰਗ ਸੂਟ ਰਹਿਣਗੇ ਇਹ। ਨਹੀਂ, ਸੌਰੀ ਜੀ, ਸ਼ਿਪਿੰਗ ਇਹਦੇ ਵਿੱਚ ਐਡ ਨਹੀਂ ਹੈਗੀ। 3250 ਦੇ ਵਿੱਚ ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਊਗੀ ਕਿਉਂਕਿ ਪਿਓਰ ਦੇ ਵਿੱਚ ਨੇਗੇ। ਬਾਕੀ ਤੁਸੀਂ ਇਹਨਾਂ ਨੂੰ ਦੋਵੇਂ ਸੀਜ਼ਨਾਂ ਦੇ ਵਿੱਚ ਆਰਾਮ ਨਾਲ ਵੀਅਰ ਕਰ ਸਕਦੇ ਹੋ। ਠੀਕ ਹੈ, ਤੇ ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ ਤੇ ਇਹ ਵੀ ਪਿਓਰ ਟਿਸਟਾ ਦਾ ਹੈਗਾ, ਪਿਓਰ ਚੰਦੇਰੀ ਦੇ ਵਿੱਚ। ਠੀਕ ਹੈ, ਤੇ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਤੇ ਜਿਹੜੇ ਇਹ ਵਾਲੇ ਪ੍ਰਿੰਟ ਨੇਗੇ, ਇਹ ਬਹੁਤ ਜ਼ਿਆਦਾ ਸਟੱਫ ਦੇ ਵਿੱਚ ਬਣ ਕੇ ਆਏ ਨੇ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ, ਬਿਲਕੁਲ ਸੌਫਟ ਹੈਗਾ। ਤੇ ਜਦੋਂ ਤੁਸੀਂ ਸੂਟ ਤੁਹਾਡੇ ਘਰ ਤੱਕ ਪਹੁੰਚੂ, ਤੁਸੀਂ ਆਪ ਹੀ ਦੇਖ ਕੇ ਅੰਦਾਜ਼ਾ ਲਾ ਸਕਦੇ ਵੀ ਇੰਨਾ ਜ਼ਿਆਦਾ ਸੌਫਟ ਇਹ ਸਟੱਫ ਹੈਗਾ। ਠੀਕ ਹੈ, ਤੇ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਇਹ ਵੀ ਤੁਹਾਨੂੰ ਟਿਸਟਾ ਬ੍ਰਾਂਡ ਦਾ ਮਿਲੂਗਾ। ਦੇਖੋ ਜੀ, ਬਾਕੀ ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਸੋਹਣੀ ਸ਼ਰਟ ਹੈਗੀ ਤੇ ਇਸ ਤਰ੍ਹਾਂ ਇਹਦੇ ਨਾਲ ਬਾਟਮ ਲੱਗੀ ਹੋਈ ਹੈਗੀ।
ਠੀਕ ਹੈ, ਇਸ ਤਰ੍ਹਾਂ ਦਾ ਕਲਰ ਬਾਟਮ ਦਾ ਹੋਊਗਾ। ਬਾਟਮ ਦਾ ਵੀ ਸਟੱਫ ਸੇਮ ਬ੍ਰਾਂਡ ਦਾ। ਤੇ ਇਹਦੇ ਨਾਲ ਦੁਪੱਟਾ ਦੇਖੋ, ਇਹਦਾ ਵੀ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ ਹੈ। ਇਹ ਜਿਹੜੇ ਸੂਟ ਨੇਗੇ, ਇਹ ਡਾਰਕ ਸ਼ੇਡ ਦੇ ਵਿੱਚ ਨਹੀਂ ਆਉਂਦੇ ਹੈਗੇ, ਲਾਈਟ ਦੇ ਵਿੱਚ ਆਉਂਦੇ ਆ, ਕਿਉਂਕਿ ਬਹੁਤ ਇਦਾਂ ਦੇ ਕਸਟਮਰ ਆ ਜਿਹੜੇ ਲਾਈਟ ਕਲਰ ਪਸੰਦ ਕਰਦੇ ਆ, ਡਾਰਕ ਨਹੀਂ ਲੈਣਾ ਚਾਹੁੰਦੇ। ਤੇ ਆਪਾਂ ਕਿਤੇ ਵੀ ਵੀਅਰ ਕਰ ਸਕਦੇ ਆ, ਠੀਕ ਹੈ ਜੀ। ਕੋਈ ਦੁੱਖ ਹੈ, ਕੋਈ ਸੁੱਖ ਹੈ, ਆਪਾਂ ਕਿਤੇ ਵੀ ਗਮੀ ਸ਼ਾਦੀ ਕਿਤੇ ਵੀ ਆਪਾਂ ਇਹਨੂੰ ਵੀਅਰ ਕਰ ਸਕਦੇ ਆ। ਇਸ ਤਰ੍ਹਾਂ ਦੇ ਕਲਰ ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਤੇ ਇਹ ਆਪਣੇ ਪੱਲਿਆਂ ਦੇ ਉੱਪਰ ਆਊਗਾ ਤੇ ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੂ ਦੁਪੱਟੇ ਦੇ ਵਿੱਚ, ਠੀਕ ਹੈ ਜੀ। ਤੇ ਬਹੁਤ ਸੋਹਣੀ ਲੁੱਕ ਦੇ ਦੁਪੱਟੇ ਆ ਜਿਹੜੇ ਰੈਡੀ ਕੀਤੇ ਹੋਏ ਆਗੇ। ਤੇ ਤੁਹਾਨੂੰ ਐਕਸਟਰਾ ਦੁਪੱਟਾ ਰੈਡੀ ਕਰਾਉਣ ਦੀ ਲੋੜ ਨਹੀਂ, ਕੋਈ ਦੁਪੱਟੇ ਨੂੰ ਲੈਸ ਵਗੈਰਾ ਦੀ ਫਿਨਿਸ਼ਿੰਗ ਵਗੈਰਾ ਕਰਾਉਣ ਦੀ ਲੋੜ ਨਹੀਂ ਹੈਗੀ, ਸਿਰਫ ਤੁਸੀਂ ਪੀਕੋ ਵਗੈਰਾ ਦੁਪੱਟੇ ਦੇ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਬਾਕੀ ਸੂਟ ਆਪਣਾ ਪ੍ਰੋਪਰ ਰੈਡੀ ਹੈਗਾ, ਤੁਸੀਂ ਕਿਸ ਤਰ੍ਹਾਂ ਸਟਿਚਿੰਗ ਕਰਾਉਣੀ ਹੈ ਇਹ ਤੁਹਾਡੇ ਤੇ ਡਿਪੈਂਡ ਹੈ, ਠੀਕ ਹੈ ਜੀ। ਇਹਦਾ ਪ੍ਰਾਈਸ ਵੀ ਸੇਮ ਹੋਊਗਾ, ਬਾਕੀ ਆਪਾਂ ਸਕਰੀਨ ਦੇ ਉੱਪਰ ਸ਼ੋਅ ਕਰ ਦਾਂਗੇ। ਤੇ ਲਓ ਜੀ, ਹੁਣ ਤੁਹਾਨੂੰ ਆਪਾਂ ਪਸ਼ਮੀਨੇ ਦੇ ਵਿੱਚ ਕੁਆਲਿਟੀ ਦਿਖਾਉਣੇ ਆਂਗੇ। ਤੇ ਲਓ ਜੀ, ਇਹ ਵਾਲਾ ਕਲਰ ਆ ਗਿਆ ਜੀ ਪਿਓਰ ਪਸ਼ਮੀਨੇ ਦੇ ਵਿੱਚ, ਠੀਕ ਹੈ। ਤੇ ਪਿਓਰ ਪਸ਼ਮੀਨਾ ਹੈਗਾ, ਟਿਸਟਾ ਬ੍ਰਾਂਡ ਦੇ ਵਿੱਚ ਹੈ, ਪਿਓਰ ਦੀ ਕੁਆਲਿਟੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣਾ ਹਲਕਾ ਜਿਹਾ ਸਟੱਫ ਹੈ ਇਹ। ਤੇ ਇਹਨੂੰ ਤੁਸੀਂ ਲਾਈਨਿੰਗ ਲਾ ਕੇ ਸਟਿਚ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਕਰਨਾ ਚਾਹੁੰਦੇ ਹੋ, ਤੁਹਾਡੀ ਇੱਛਾ ਹੈਗੀ, ਵੈਸੇ ਲਾਈਨਿੰਗ ਲਗਾ ਲਓਗੇ ਬਹੁਤ ਵਧੀਆ ਹੈਗੀ। ਪਹਿਲਾ ਕਲਰ ਇਹਦੇ ਵਿੱਚ ਇਹ ਆ ਗਿਆ, ਇਹਦੇ ਵਿੱਚ ਆਪਾਂ ਕਲਰ ਸਿਰਫ ਅਜੇ ਦੋ ਮੰਗਵਾਏ ਆ, ਬਾਕੀ ਇਹਦੇ ਵਿੱਚ 6-7 ਕਲਰ ਆ ਜਾਂਦੇ ਆ, ਠੀਕ ਹੈ ਜੀ। ਲਓ ਜੀ, ਤੇ ਬਹੁਤ ਸੋਹਣੀ ਕੁਆਲਿਟੀ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ, ਕੋਈ ਖਰਾਬ ਨਹੀਂ ਹੁੰਦਾ, ਕੋਈ ਬੁਰ ਨਹੀਂ ਆਉਂਦਾ ਹੈਗਾ, ਠੀਕ ਹੈ ਜੀ। ਕੋਈ ਕੰਪਲੇਨ ਨਹੀਂ ਹੈਗੀ ਇਹਦੀ, ਇੰਨਾ ਜ਼ਿਆਦਾ ਇਹਦੀ ਡਿਮਾਂਡ ਹੈ ਇਸ ਸਟੱਫ ਦੀ। ਆਪਣੇ ਸੂਟ ਰੈਡੀ ਹੋ ਰਹੇ ਆ ਇਸ ਸਟੱਫ ਦੇ ਉੱਪਰ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ। ਤੇ ਇੱਕ ਆਪਣਾ ਰੈਡੀ ਹੋ ਕੇ ਚਲਿਆ ਵੀ ਗਿਆ ਇਸ ਸਟੱਫ ਦੇ ਉੱਪਰ। ਤੇ ਦੂਸਰਾ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ ਮਸਟਰਡ ਜਿਹਾ, ਠੀਕ ਹੈ ਜੀ। ਤੇ ਇਹ ਵਾਲਾ ਹੋ ਗਿਆ। ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਇਹ ਟਿਸਟਾ ਵਾਲਿਆਂ ਦਾ। ਕਿਉਂਕਿ ਪਸ਼ਮੀਨੇ ਦੇ ਵਿੱਚ ਵੀ ਕਈ ਕੁਆਲਿਟੀਆਂ ਆ ਜਾਂਦੀਆਂ ਨੇਗੀਆਂ। ਦੇਖੋ ਜੀ, ਠੀਕ ਹੈ ਜੀ। ਇਹਦੇ ਉੱਪਰ ਸਿਰਫ ਇਸ ਤਰ੍ਹਾਂ ਸਟੈਂਪ ਲੱਗ ਕੇ ਆਉਂਦੀ ਹੈ, ਕਈਆਂ ਦੇ ਉੱਪਰ ਲੈ ਜਾਂਦੀ ਹੈ, ਇਹਦੀ ਕੰਨੀ ਦੇ ਉੱਪਰ ਨਹੀਂ ਆਉਂਦੀ ਹੈਗੀ। ਜਦੋਂ ਆਪਾਂ ਤੁਹਾਨੂੰ ਜਿਹੜੀ ਬ੍ਰਾਂਡ ਦਾ ਦੱਸਾਂਗੇ, ਉਹ ਚੀਜ਼ ਉਸੇ ਬ੍ਰਾਂਡ ਦੀ ਹੀ ਹੋਊਗੀ, ਠੀਕ ਹੈ ਜੀ। ਤੇ ਇਹ ਟਿਸਟਾ ਬ੍ਰਾਂਡ ਦੇ ਵਿੱਚ ਆਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਇਹ। ਤੇ ਤੁਸੀਂ ਇਹਦੇ ਉੱਪਰ ਜਿਹੜਾ ਸਾਨੂੰ ਆਰਡਰ ਦੇ ਸਕਦੇ ਹੋ, ਕੋਈ ਵੀ ਡਿਜ਼ਾਈਨ ਤੁਸੀਂ ਬਣਾ ਸਕਦੇ ਹੋਗੇ। ਬਾਕੀ ਹੋਰ ਕਲਰ ਲੈਣਾ ਚਾਹੁੰਦੇ ਹੋਗੇ, ਉਹਦੇ ਅਸੀਂ ਤੁਹਾਨੂੰ ਪਿਕਸ ਵਗੈਰਾ ਸੈਂਡ ਕਰ ਦਾਂਗੇ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਇਹ ਆ ਗਿਆ ਆਪਣੇ ਪਿਓਰ ਪਸ਼ਮੀਨੇ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੀ ਆ ਅਗਲਾ।
ਇਹ ਆ ਗਈ ਜੀ ਰਾਮਟੈਕਸ ਦੇ ਵਿੱਚ। ਜੇ ਤੁਸੀਂ ਰਾਮਟੈਕਸ ਦੇ ਵਿੱਚ ਜਾਣਾ ਚਾਹੁੰਦੇ ਹੋ, ਪਿਓਰ ਪਸ਼ਮੀਨੇ ਦਾ ਰੇਟ ਆ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ ਹੈਗਾ ਤੇ ਜਿਹੜਾ ਰਾਮਟੈਕਸ ਹੈਗਾ ਇਹਦਾ ਰੇਟ ਨਾਰਮਲ ਪੈ ਜਾਂਦਾ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਅਸੀਂ ਜੀ ਜ਼ਿਆਦਾ ਰੇਂਜ ਦੇ ਵਿੱਚ ਸੂਟ ਨਹੀਂ ਰੈਡੀ ਕਰਵਾਉਣਾ, ਤਾਂ ਤੁਸੀਂ ਰਾਮਟੈਕਸ ਪਸ਼ਮੀਨੇ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਇਹ ਵਿਦਆਊਟ ਲਾਈਨਿੰਗ ਸਟਿਚ ਹੋ ਜਾਂਦਾ, ਇਹਦੇ ਉੱਪਰ ਵੀ ਬੁਰਨੀ ਆਉਂਦਾ, ਇਹਦੀ ਵੀ ਕੋਈ ਕੰਪਲੇਨ ਨਹੀਂ ਹੈਗੀ। ਆਪਾਂ ਬਹੁਤ ਜ਼ਿਆਦਾ ਸੂਟ ਹੁਣ ਤੱਕ ਇਹਦੇ ਉੱਪਰ ਰੈਡੀ ਕਰਵਾ ਚੁੱਕੇ ਹਾਂਗੇ। ਇਹ ਵੀ ਸਟੱਫ ਬਹੁਤ ਵਧੀਆ ਹੈਗਾ। ਇਹਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਇਹਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਕਲਰ ਆਉਂਦੇ ਆ ਰਾਮਟੈਕਸ ਦੇ ਵਿੱਚ। ਠੀਕ ਹੈ ਜੀ। ਬਾਕੀ ਦੇ ਵਿੱਚ ਸਿਰਫ ਲਿਮਟਿਡ ਜਿਹੇ ਹੀ ਕਲਰ ਆਉਂਦੇ ਹੈਗੇ, ਗਿਣਤੀ ਦੇ ਹੀ ਕਲਰ ਹੁੰਦੇ ਹੈਗੇ। ਤੇ ਇਹ ਹੋ ਗਿਆ ਆਪਣਾ ਰਾਮਟੈਕਸ ਦੇ ਵਿੱਚ। ਤੇ ਅਗਲਾ ਆ ਗਿਆ ਜੀ, ਇਹ ਵੀ ਰਾਮਟੈਕਸ ਦੀ ਹੀ ਕੁਆਲਿਟੀ ਹੈ, ਪਰ ਇਹ ਡਬਲ ਟੋਨ ਦੇ ਵਿੱਚ ਆ ਗਈ। ਠੀਕ ਹੈ ਜੀ। ਇਹਦੇ ਵਿੱਚ ਇਹ ਆਪਣੇ ਕੋਲੇ ਹੈਗਾ ਬੋਟਲ ਗ੍ਰੀਨ ਕਲਰ ਹੈ। ਇਹਦੇ ਵਿੱਚ ਬਲੈਕਨੈਸ ਹੁੰਦੀ ਆ, ਜਿਹੜਾ ਇਹ ਡਬਲ ਟੋਨ ਰਾਮਟੈਕਸ ਦਾ ਆਇਆ। ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਹਲਕੀ ਜਿਹੀ ਬਲੈਕਨੈਸ ਜੀ ਨਜ਼ਰ ਆਊਗੀ ਤੇ ਬਾਕੀ ਇਹਦਾ ਕਿਨਾਰੇ ਤੋਂ ਪਤਾ ਲੱਗ ਜਾਂਦਾ। ਇੱਕ ਡਬਲ ਟੋਨ ਸਿਲਕ ਪਸ਼ਮੀਨੇ ਦੇ ਵਿੱਚ ਆਇਆ, ਜੇ ਮੇਰੀ ਭੈਣ ਉਹਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੀ, ਉਹਦੇ ਵਿੱਚ ਵੀ ਕਰਵਾ ਸਕਦੇ ਹੋ, ਕਿਉਂਕਿ ਸਿਲਕ ਪਸ਼ਮੀਨਾ ਜਿਹੜਾ ਉਹ ਲਾਈਨਿੰਗ ਲਾ ਕੇ ਸਟਿਚ ਹੁੰਦਾ ਹੈਗਾ ਤੇ ਕੁਆਲਿਟੀ ਉਹਦੀ ਵੀ ਵਧੀਆ ਹੈਗੀ। ਠੀਕ ਹੈ। ਤੇ ਇਹ ਵੀ ਬਹੁਤ ਸੋਹਣਾ ਹੈਗਾ ਰਾਮਟੈਕਸ ਦਾ। ਬਾਕੀ ਰਾਮਟੈਕਸ ਦਾ ਸਟੱਫ ਵਧੀਆ ਹੁੰਦਾ ਹੈਗਾ। ਤੇ ਇਹ ਪਲੇਨ ਦੇ ਵਿੱਚ ਆਇਆ ਡਬਲ ਟੋਨ, ਤੁਸੀਂ ਇਹਦੇ ਵਿੱਚ ਕਰਾਉਣਾ ਚਾਹੁੰਦੇ ਹੋ, ਇਹਦੇ ਵਿੱਚ ਵੀ ਲਿਮਟਿਡ ਜਿਹੇ ਹੀ ਕਲਰ ਹੈ, ਚਾਰ ਪੰਜ ਕੁ ਹੀ ਕਲਰ ਆਏ ਆ, ਜ਼ਿਆਦਾ ਨਹੀਂ ਹੈਗੇ। ਤੇ ਦੂਸਰਾ ਹੈਗਾ ਜੀ ਇਹ ਵਾਲਾ, ਇਹ ਵੀ ਰਾਮਟੈਕਸ ਬ੍ਰਾਂਡ ਦਾ। ਇਹਦੇ ਵਿੱਚ ਇਸ ਤਰ੍ਹਾਂ ਦੀਆਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ ਸਟੱਫ ਦੇ ਵਿੱਚ। ਇਹਦੇ ਵਿੱਚ ਵੀ ਤਿੰਨ ਚਾਰ ਕੁ ਕਲਰ ਹੀ ਹੈਗੇ। ਠੀਕ ਹੈ ਜੀ। ਇਹ ਵੀ ਡਬਲ ਟੋਨ ਦੇ ਵਿੱਚ ਹੈ, ਇਹ ਪਲੇਨ ਦੇ ਵਿੱਚ ਨਹੀਂ ਹੈਗਾ। ਇਹਦੇ ਵਿੱਚ ਇਸ ਤਰ੍ਹਾਂ ਲਾਈਨਾਂ ਨੇ, ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਤੇ ਇਹ ਵਾਲਾ ਪਲੇਨ ਦੇ ਵਿੱਚ ਹੈ। ਜੇ ਇਹਦੀ ਵੀ ਰੇਂਜ ਠੀਕ ਆ, ਜ਼ਿਆਦਾ ਨਹੀਂ ਹੈਗੀ। ਬਾਕੀ ਜੇ ਤੁਸੀਂ ਕੋਟਰਾਈ ਕਰਾਉਣਾ ਚਾਹੁੰਦੇ ਹੋ, ਟਿਸਟਾ ਦੇ ਵਿੱਚ ਆਈ ਆ ਕੋਟਰਾਈਜ਼, ਇੱਕ ਰੇਂਜ ਘੱਟ ਵਾਲੀ, ਇੱਕ ਰੇਂਜ ਜ਼ਿਆਦੇ ਵਾਲੀ ਹੈ, ਤਾਂ ਉਹਦੇ ਵਿੱਚ ਵੀ ਕਰਵਾ ਸਕਦੇ ਹੋ। ਉਹ ਵੀ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ। ਠੀਕ ਹੈ। ਉਹਦੇ ਵੀ ਆਪਾਂ ਕਲਰਾਂ ਦੀ ਵੀਡੀਓ ਪਾਈ ਹੋਈ ਹੈਗੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇੱਕ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ।